ਉੱਥੇ ਨੂੰ ਪੈ ਜਾਂਦੀ ਕਿੱਦਾਂ ਵੀ ਜਾਣਾ ਤਾਂ ਪੌੜੀ ਮੀਟਿੰਗ ਹੁੰਦੀ ਹੈ।
ਪੂਰੀ ਨੂੰ ਛੇੜਦੇ ਤੇ ਵੀ ਬਾਈ ਤੇਰਾ ਟਰੈਕਟਰ ਖਿੱਚ ਲੂਗਾ ਇਹ।
ਇਹ ਮੈਂ ਕਹਿੰਦਾ ਉਹ ਖਿੱਚੂਗਾ ਫੋਰ ਬਾਈ ਫੋਰ।
ਪੂਰੀ ਖਿੱਚ ਲੂਗਾ।
ਇਹ ਛੇ ਸੌ ਪੰਜ ਅਰਜਨ,
ਪੰਜ ਸੌ ਪਝੱਤਰ।
ਛੇ ਸੌ ਪੰਜ ਖਿੱਚਦਾ ਅੰਦਰ ਕਹਿੰਦਾ।
ਛੇ ਸੌ ਪੰਜ ਅਰਜਨ ਚੱਲਦੀਆਂ, ਜਾ ਕੇ ਦੇਖ ਲਓ। ਜਾਂ ਪਿੰਡੇ ਹੀ ਆ ਲੋਕ।
ਲਓ ਜੀ ਬਾਈ, Brown kudi ਦੇ ਪਿੰਡ ਆਏ ਆ।
ਸਾਡੇ ਉੱਤੇ ਗਈ ਜਦੋਂ ਸਿਰ ਜਿੱਡੀ ਤਵੀ ਆ ਬਦਲ ਜਿੱਡੀ ਉਹ।
ਆ ਵੀ ਤਵੀਆਂ ਨਿੱਗਰ ਆ।
ਆਹ ਸ਼ੈੱਡ ਪਾਇਆ ਇਹਨਾਂ ਨੇ ਨਵਾਂ।
ਚੱਲਦੀਆਂ ਲੋਕ ਨਹੀਂ ਆ, ਇਹ ਕਿਹੜੀਆਂ ਵਿੰਗੀਆਂ ਹੁੰਦੀਆਂ।
ਹਾਂ ਹਾਂ, ਤਵੇ ਵੀ ਇਹਨੂੰ ਇਹ ਨਿੱਗਰ ਪਏ ਵੇ ਨਹੀਂ।
ਲੈ ਭਾਈ ਪਹੁੰਚ ਗਏ
ਇਹ ਤਵਾ ਤੋਂ ਬਾਅਦ ਸਾਰਾ ਉਹੀ ਹੁੰਦਾ।
ਹਾਂ ਪਿੰਡ ਗੁੜੇ Brown kudi ਦੇ।
ਉਹ ਤਾਂ ਫਿਰ ਪਿੰਡ ਲੋਕਲ ਵਾਲੇ ਨੂੰ ਵੱਡੇ ਬੈਰਿੰਗ ਨਹੀਂ ਦਈਦੇ, ਇਹ ਛੋਟਾ ਅਜੇ
ਤਵੀਆਂ ਲੱਗੇ ਦੇਖਣ ਬਾਈ, ਬਾਕੀ ਅੰਦਰ ਖੜੇ ਉਧਰ। ਹਾਂ
ਹਾਂ
ਕਿੱਦਾਂ ਅੱਜ ਗਰਮੀ ਤੋਂ ਜ਼ਿਆਦਾ ਨਾ।
ਹਾਂ
ਪੂਰੀ ਨੇ ਆਹ ਵੀਡੀਓ 'ਚ ਦੇਖਿਆ ਤਾਂ ਹੈ।
ਹਾਂ,
ਹਾਂ,
ਮਾਨਸ ਨੂੰ ਸਾਂਭ ਲਓ।
ਆਹ ਦੇਖ ਲੈ ਭਾਈ ਪੂਰੀ, ਆ ਦੇਖ ਇੱਧਰ ਬੱਖੀ ਪਾੜ।
ਡਿੱਗਣਾ ਨਹੀਂ ਆਉਣਾ।
ਪੂਰੀ
ਬੱਖੀ ਪਾੜ।
ਆਹ ਇਹ ਟਰੈਕਟਰ ਮੁੰਡਾ ਚਲਾਉਂਦਾ ਹੁੰਦਾ ਜਿਹੜਾ।
ਕਿਹੜਾ ਛੋਟਾ ਜਿਹਾ ਉਹ ਰੂਟਾਵੀਟਰ ਵੀ ਬਣਾਇਆ ਪਿਆ ਭਾਈ।
ਹਾਂ ਭਾਈ ਬੱਖੀ ਪਾੜ ਪਾ ਕੇ ਖੜੇ।
ਇਹ ਸਾਡਾ ਘਰ ਹੁੰਦਾ ਸੀ ਪਹਿਲਾਂ।
ਅੱਛਾ ਜੀ।
ਇਹ ਫਿਰ ਘਰ ਢਾਹ ਕੇ ਚਾਦਰਾਂ ਜਿਹੀਆਂ ਪਾਈਆਂ।
ਬੱਲਾ ਬੱਲਾ, ਜਿੰਦਾ ਕਿੱਡਾ ਬੜਾ ਉਹਦਾ ਉਹਨੇ ਜਿੰਦਾ ਤਵੀਆਂ ਵਾਲਾ।
ਹਾਂ, ਬ- ਬੜਾ ਹੈ।
ਹਾਂ ਜੀ।
ਸਹੀ ਦਿਲ ਹੈ, ਡਿਜ਼ਾਈਨ ਵੀ ਵਧੀਆ ਬਣਿਆ ਪਿਆ। ਲਓ ਜੀ ਬਾਈ, ਆਹ ਸ਼ੈੱਡ ਪਾਇਆ ਨਵਾਂ Brown kudi ਨੇ।
ਫਿਰ ਮੈਂ
ਇੱਕ ਵਾਰ ਦੇਖ ਲਈ ਅੰਦਰ ਤੇ ਵੀ।
ਇੰਨਾ ਇੱਧਰ ਬੱਸ ਇੱਥੇ ਥੋੜ੍ਹਾ ਜਿਹਾ ਬਣਾਉਣਾ ਸੀ ਅਸੀਂ ਫਿਰ ਉਹ ਫਿਰ ਇੰਨਾ ਫਿਰ ਇਸ ਹਿਸਾਬ ਨਾਲ ਬਣਾਇਆ।
ਮਾਤਾ ਜੀ ਆਪਣੇ ਹੱਥਾਂ ਨਹੀਂ ਕਰੀ ਹੁੰਦੀ ਵੀ।
ਅੰਦਰ ਦੇ ਆਪ ਹੀ ਬਣਾਏ ਆ, ਆਹ ਮੁੱਕੋ ਕਿਸੇ ਹੋਰ ਨੂੰ ਦਿੱਤਾ ਜੀ।
ਅੱਛਾ ਜੀ।
ਉਹ ਫਿਰ ਸੀਜ਼ਨ ਸਾਡਾ ਵਿੱਚ ਸੀਗਾ, ਆਹ ਫਿਰ ਅਸੀਂ ਬਣਾਉਂਦੇ ਸੀ ਆਪ ਹੀ, ਜਾ ਕੇ ਤੁਸੀਂ ਦੇਖ ਲਓ।
ਹਾਂ, ਇਹ ਤੁਸੀਂ ਆਪੇ ਬਣਾਇਆ ਹੈ?
ਇਹ ਬਣਾਉਣ ਤੇ ਮੁੰਡੇ ਲੇਬਰ ਹੀ ਹੁੰਦੀ ਆ, ਇਹਦਾ ਟੈਕਨੀਕ ਤਾਂ ਦਰਜਾ ਆਪਣਾ।
ਹਾਂਜੀ ਹਾਂਜੀ।
ਪੂਰੀ ਨੂੰ ਛੇੜਦੇ ਤੇ ਵੀ ਬਾਈ ਤੇਰਾ ਟਰੈਕਟਰ ਖਿੱਚ ਲੂਗਾ ਇਹ।
ਇਹ ਮੈਂ ਕਹਿੰਦਾ ਉਹ ਖਿੱਚੂਗਾ ਫੋਰ ਬਾਈ ਫੋਰ।
ਪੂਰੀ ਖਿੱਚ ਲੂਗਾ।
ਇਹ ਛੇ ਸੌ ਪੰਜ ਅਰਜਨ,
ਪੰਜ ਸੌ ਪਝੱਤਰ।
ਛੇ ਸੌ ਪੰਜ ਖਿੱਚਦਾ ਅੰਦਰ ਕਹਿੰਦਾ।
ਛੇ ਸੌ ਪੰਜ ਅਰਜਨ ਚੱਲਦੀਆਂ, ਜਾ ਕੇ ਦੇਖ ਲਓ।
ਛੇ ਸੌ ਪੰਜ ਖਿੱਚ ਦਿੰਦਾ ਬਾਈ।
ਉਹ ਏਦਾਂ ਹੁੰਦਾ ਵੀ ਜਿਹੜੇ ਸਾਡੇ ਪਿੰਡ ਪਾਰ ਤੇ ਨਾ ਸਾਰੀ ਹੁੰਦੀ ਹੈ ਖੜਾ
ਕੰਮ ਬਾਈ ਪੂਰਾ ਚੱਲਦਾ ਅੰਦਰ ਦੇਖੋ।
ਸਾਰਾ ਕੁਝ ਹੋ ਗਿਆ ਲੱਗਣ ਲੱਗ ਗਿਆ ਜੀ। ਹਾਈ ਕੋਰਟ ਦਾ ਕੇਸ ਚੌਂਕੀ ਦੇ ਮੇਰੇ ਕੋਰਟ ਦਾ ਇਹ ਮੇਰੇ ਲੱਗਾ। ਉੱਥੇ ਨੂੰ ਪੈ ਜਾਂਦੀ ਕਿੱਦਾਂ ਵੀ ਜਾਣਾ ਤਾਂ ਪੌੜੀ ਮੀਟਿੰਗ
ਲਓ ਜੀ ਬਾਈ, ਕੱਲ ਘੁੰਮਦੇ ਘੁੰਮਦੇ ਅਸੀਂ ਹੋ ਗਏ ਲੇਟ ਤੇ ਬਾਈ Brown kudi ਕੋ ਜਾ ਕੇ ਆਏ ਆ।
ਹਨੇਰਾ ਹੋ ਗਿਆ।
ਪੂਰੇ ਆਪਾਂ ਕਿੰਨੇ ਵਜੇ ਪਹੁੰਚੇ ਘਰ?
ਆਪਾਂ ਆਪਾਂ ਪਹੁੰਚੇ ਸੱਤ ਵਜੇ।
ਸੱਤ ਵੱਜ ਗਏ ਬਾਈ ਸਾਨੂੰ। ਵੀ ਇੱਕ ਗੱਡੀ ਕਰਕੇ ਨਹੀਂ ਪਤਾ ਲੱਗਿਆ, ਮੋਟਰਸਾਈਕਲ 'ਤੇ ਬੱਸ ਹੋ ਜਾਣੀ ਸੀ
ਹਾਂ, ਮੋਟਰਸਾਈਕਲ ਦਾ ਉਹਨੂੰ ਲੰਬੇ ਪਏ ਹੁੰਦੇ ਰਸਤੇ 'ਚ, ਮੋਟਰਸਾਈਕਲ 'ਤੇ ਜਾਣਾ ਸੱਤ।
ਕਿ ਨਹੀਂ? ਪੂਰੇ ਉਦਾਂ ਦੱਸ ਵੀ ਕੰਮ ਕਿਵੇਂ ਉਹਨਾਂ ਦਾ।
ਕੰਮ ਤਾਂ ਬਾਈ ਇੱਕ ਨੰਬਰ।
ਹਾਂ ਬਾਪੂ,
ਉਹ ਉਹ ਬੰਦਾ ਵਧੀਆ, ਮੈਂ ਇੰਨੀਆਂ ਗੱਲਾਂ ਬਾਈ ਉਹਦੇ ਨਾਲ ਕਰੀਆਂ, ਪਰ ਉਹਦੇ ਨਾਲ ਤਾਂ ਐ ਹੋ ਗਿਆ ਵੀ ਜਿਕਣਾ ਆਪਾਂ ਘਰ 'ਚ ਬੈਠੇ ਆ।
ਬਾਪੂ ਗੱਲ
ਹਾਂ, ਉਹ ਉਹਨੇ ਅਸਲ ਸੱਚਾਈਆਂ ਸਮਝ ਲਾ ਜ਼ਿੰਦਗੀ ਦੀਆਂ ਦੱਸਤੀਆਂ ਵੀ ਕਿੱਦਾਂ ਦੀ ਦੁਨੀਆਦਾਰੀ ਆ, ਕਿੱਦਾਂ ਦਾ ਨਹੀਂ, ਵੀ ਸਾਰਾ ਕੁਝ ਉਹਨਾਂ ਦੱਸਿਆ ਕੱਲ।
ਉਹਨੇ ਸੱਚਾਈ ਦੱਸੀ ਆਪਣੀ। ਹਾਂ ਹਾਂ
ਹੂੰ ਮਤਲਬ ਉਹ ਕੱਲ ਇੰਨਾ ਖੁੱਲ ਗਿਆ ਤਾਂ ਮੇਰੇ ਨਾਲ ਵੀ ਇੰਨਾ ਕੋਈ ਖੁੱਲਦਾ ਨਹੀਂ ਬਗਾਨੇ ਬੰਦੇ ਨਾਲ ਇੰਨੀ ਛੇਤੀ ਨਹੀਂ।
ਹੂੰ
ਅਗਲਾ ਕਹਿੰਦਾ ਯਾਰ ਮੈਂ ਕਿਆ ਕਰਨਾ, ਅਸੀਂ ਕਿਆ ਲੈਣਾ ਵੀ ਜਾਂ ਤਾਂ ਕੋਈ ਨਾ ਕੋਈ ਸੌਦਾ ਪੱਤਾ ਲੈਣ ਆਏ ਆ, ਠੀਕ ਆ, ਜ਼ਿਆਦਾ ਹੋਵੇ ਸੌਦਾ ਪੱਤਾ ਕੋਈ ਸਾਈ ਸੂਈ ਅਗਲਾ ਦੇਣਾ ਤਾਂ ਵੀ ਬੰਦਾ ਚ ਕੰਮ ਛੱਡੇ, ਕੰਮ ਛੱਡ ਕੇ ਸਪੈਸ਼ਲ ਦੇਖ ਲਾ।
ਹੂੰ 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 ਲੈ ਪੂਰੀ ਦੇ ਲੈ ਵੀ ਉਦਾਂ ਹੀ ਕਹਿੰਦੇ ਵੀ ਪਛਾਣ ਹੁੰਦੀ ਵੀ ਜ਼ਿਮੀਂਦਾਰ ਬੰਦਾ ਹੈ, ਹੈਂ ਕਿ ਨਹੀਂ?
ਹਾਂ ਦੇਖ ਲਾ, ਹਾਂ ਦੇਖ ਲਾ, ਘੱਟੋ ਘੱਟ ਆਪਣੇ ਆਪਾਂ ਘੰਟਾ ਡੇਢ ਘੰਟਾ ਰੁਕੇ ਆ।
ਹੂੰ ਸਾਨੂੰ ਬਾਈ ਨਵਾਂ ਸ਼ੈੱਡ ਵੀ ਦਿਖਾਇਆ, ਪੁਰਾਣਾ ਵੀ ਦਿਖਾਇਆ।
ਦੇਖ ਲਾ, ਹਾਂ ਦੇਖ ਲਾ, ਸਾਰਾ ਦਿਖਾ, ਟਰੈਕਟਰ ਵੀ ਦਿਖਾਇਆ, ਪੋਤੇ ਉਹ ਮੁੰਡੇ ਨੂੰ ਮਿਲਾਇਆ ਛੋਟੇ ਜਿਹੇ ਨੂੰ।
ਹੂੰ ਪੂਰੀ ਤਾਂ ਕਹਿੰਦਾ ਤਾਂ ਵੀ ਚੱਲ ਚੱਲੀਏ ਇਹ ਮੁੰਡੇ ਨੂੰ।
ਮੈਂ ਤਾਂ ਗਿਆ ਤਾਂ ਮੈਂ ਕਿਹਾ ਚੱਲ ਚੱਲੀਏ ਹਫ਼ਤੇ ਬਾਅਦ ਆਈ।
ਹਾਂ
ਮੰਨੇ ਨਹੀਂ ਮੈਂ ਪਰ ਮਿਸਤਰੀ ਨਾਲੇ ਆਏ ਨੇ, ਮਿਸਤਰੀ ਲੱਗਣਾ ਹੀ ਤਾਂ।
ਹਾਂ ਆਹੋ।
ਹਾਂ
ਬਾਕੀ ਭਾਈ ਤਵੀਆਂ ਬਥੇਰੀਆਂ ਬਣੀਆਂ ਪਏ ਤੇ ਉੱਥੇ ਅੰਦਰ।
ਹਾਲਾ ਤਵੀਆਂ ਹਾਲ ਵੀ ਤੇ ਹਾਂ ਬੰਦੇ ਵਧੀਆ ਲੱਗੇ
ਹਾਂ ਬੰਦੇ ਬਹੁਤ ਲੱਗੇ ਪਏ ਤੇ ਪੂਰੀ ਬੜੀ ਬਣਦੀ
ਹੈਂ, ਬੜੀ ਬਣਦੀ ਆ ਕਹਿੰਦੇ ਵੀ ਛੋਟੀਆਂ ਨਹੀਂ ਅਸੀਂ ਇੰਨਾ ਉਹ ਕਰਦੇ ਹੁਣ ਵੀ ਬੜੀ ਲੰਦੇ ਨਹੀਂ ਹੈਗੇ ਛੋਟੀਆਂ ਕਹਿੰਦੇ ਹੁਣ ਵੀ ਜਿਕਣਾ ਹੁਣ ਫੋਰ ਬਾਈ ਫੋਰ ਟਰੈਕਟਰ।
ਕਲੰਦੇ ਨੀ ਲੋਕ, ਕਿਉਂਕਿ ਬਾਈ ਉਹ ਕਹਿੰਦੇ ਵੀ ਛੋਟੇ ਟਰੈਕਟਰੇ ਬੜੀਆਂ ਤਵੀਆਂ ਖਿੱਚੀ ਜਾਂਦੇ ਵੀ ਅਸੀਂ ਬਣਾ।
ਹਾਂ ਵੀ ਉਹ ਤਕਨੀਕ ਨਾ ਬਣਾਉਂਦੇ, ਜਿਹੜੀ ਹੱਬ ਉਹਨਾਂ ਨੇ ਦੱਸੀ ਆ ਵੀ ਹੱਬ, ਉਹ ਹੱਬ ਕੋਈ ਨਹੀਂ ਬਣਾਉਂਦਾ।
ਹਾਂ ਵੀ ਉਹ ਜਿਹੜੀ ਵਿੱਚ ਕਸ ਹੁੰਦੀ ਹੈ
ਹਾਂ ਵਿੱਚ ਵਿੱਚ ਚੂੜੀਆਂ ਕੱਸ ਹੁੰਦੀ ਆ, ਸਪੈਸ਼ਲ ਤਿਆਰ ਕਰੀ,
ਸਪੈਸ਼ਲ ਤਿਆਰ ਕਰੀ ਹੈ। ਅੰਕਲ ਨੇ ਸਾਨੂੰ ਦੋ ਹੱਬਾਂ ਰਖਾਈਆਂ, ਇੱਕ ਦੇ ਉੱਪਰ ਕਸ ਹੁੰਦੀ ਉਹ ਪੁਰਾਣੀ ਦੀ, ਹੁਣ ਇੱਕ ਨਵੀਂ ਬਣਾਈ ਉਹਦੇ ਵਿੱਚ ਕਸ ਹੁੰਦੀ ਹੈ।
ਵਿੱਚ ਘਾਸ ਹੁੰਦੀ ਆ, ਉਹ ਘਸਦੀ ਨਹੀਂ ਹੈਗੀ।
ਵੀ ਪੂਰੀ ਉਹ ਕੱਸਦੀ ਨਹੀਂ ਹੈਗੀ।
ਜਿਹੜੀ ਉਹ ਪੁਰਾਣੀ ਆ ਉਹ ਹੱਬ ਮਿੱਟੀ ਨਾਲ ਘਸ ਜਾਂਦੀ ਆ।
ਹਾਂ ਅੱਛਾ ਇਹ ਵੀ ਫਰਕ,
ਹਾਂ ਉਹ ਹੱਬ ਜਾਂ ਡੌਲ ਦੇ ਨਾਲ ਲੱਗ ਗਈ ਨਾ ਜਾਂ ਘਸਦੀ ਆ ਉਹ।
ਹਾਂ ਉਹ ਚੀਜ਼ ਦਾ ਹੀ ਫਰਕ ਹੈ।
ਹਾਂ ਇੰਨਾ ਫਰਕ ਆ ਉਹਦਾ।
ਪੂਰੀ ਦੇ ਲਾ ਆਪਾਂ ਗਏ ਕਿੱਥੇ ਤੇ ਕਿਸਮਤ ਮਾਤਾ ਕਿੱਧਰ ਨੂੰ ਘੁੰਮ ਗਏ।
ਦਾਣਾ ਪਾਣੀ ਆ ਆਪਣੇ ਡੇਢ ਦੋ ਕਿਲੋਮੀਟਰ ਦਾ ਗਾਹਾਂ,
ਹਾਂ ਹਾਂ ਅਸੀਂ ਬਾਈ ਗਏ ਤੇ ਬੜਾ ਪਿੰਡ, ਬਾਅਦ ਕਿਲੋ ਦੋ ਕਿਲੋਮੀਟਰ ਕੋਲੇ ਆ ਗਏ, ਨਾਲੇ ਉਹੀ ਰਸਤੇ ਨੂੰ ਅਸੀਂ ਬਾਰ੍ਹਵੇਂ ਪਿੰਡ ਨੂੰ ਲੰਘੇ ਕਿ ਨਹੀਂ?
ਡੇਢ ਕਿਲੋ ਤੋਂ ਬਸ ਉਹ ਵੀ ਰਸਤੇ ਨੂੰ। ਹਾਂ
ਬਾਕੀ ਬਾਈ ਠੀਕ ਤਾਂ ਉਹਨਾਂ ਦਾ ਕੰਮ ਅਸੀਂ ਜਿੱਦਾਂ ਦੇਖਿਆ,
ਪਰ ਅੰਕਲ ਦਾ ਸੁਭਾਅ ਬੜਾ ਬਾਈ ਚੰਗਾ,
ਮਿਲੇ ਪਹਿਲੀ ਵਾਰ ਆ ਵੀ ਠੀਕ ਹੈ ਬੰਦੇ ਯਾਰ।
ਸੁਭਾਅ ਬਹੁਤ ਚੰਗਾ ਯਾਰ, ਆਪਾਂ ਐਵੇਂ ਹੀ ਕਹੀਏ ਕਿ ਨਹੀਂ। ਮੈਂ ਇਦਾਂ ਦਾ ਬੰਦਾ ਦੁਨੀਆ ਤੇ ਦੇਖਿਆ ਨਹੀਂ।
ਹੂੰ
ਨਹੀਂ ਅਗਲਾ ਤਾਂ ਬਾਈ ਉਈਓ ਚੌੜਾ ਹੋਈ ਹੈ ਕਿ ਨਹੀਂ, ਪਰ ਉਹ ਗੱਲ ਨਹੀਂ ਸੀ ਹੈਗੀ।
ਹੂੰ
ਉਹ ਐਨ ਆਪਣੇ ਮਨ ਪੇਂਡੂ ਪੇਂਡੂ ਮੰਗਣਾ ਹੀ ਛੱਡ ਬਹੁਤ ਟੌਪ ਦਾ ਪਾਇਆ ਬਾਈ ਛੱਡ ਤਾਂ ਮੈਂ ਕਹਿੰਦਾ ਵੀ ਆਪਣੇ ਪਿੰਡ ਦੇ ਸਾਰੇ ਟਰਾਲੇ ਖੜਾ ਦੇ, ਰੂਹ ਹੋ ਜਾਂਦੀ।
ਸ਼ੈੱਡ ਦੱਸ ਤੂੰ ਕਿਵੇਂ ਲੱਗਿਆ? ਹਾਂ ਹਾਂ ਰੂਹ ਖੁਸ਼ ਹੁੰਦੀ ਆ ਵੀ ਅੰਕਲ ਕਹਿੰਦਾ ਵੀ ਜਿੱਕਣਾ ਕਿਸੇ ਦਾ ਊਂ ਵੀ ਟਰਾਲਾ ਟਰੂਲਾ ਹੈ ਕਣਕ ਵਾਲਾ ਅੰਦਰ ਲੱਗ ਜਾ ਕਰੂਗਾ।
ਹਾਂ ਇਹ ਕਹਿੰਦਾ ਵੀ ਜਿੱਕਣ ਹੁਣ ਉਰੇ ਨਾ ਆਪਣੇ ਲਾਗ ਨਾ ਕਹਿੰਦਾ ਕਿਸੇ ਦੀ ਟਰਾਲੀ ਖੜੀ ਸੀ ਪਿਛਲੇ ਸਾਲ ਆ ਕਣਕ ਜੀ ਦੀ, ਕਣਕ ਦੀ ਵਢਾਈ ਚ, ਕਹਿੰਦਾ ਉਹ ਉੱਪਰ ਤੇ ਆ ਗਿਆ ਮੀਂਹ, ਕਹਿੰਦਾ ਹੁਣ ਜਿਹੜਾ ਦੂਆ ਸ਼ੈੱਡ ਤਾਂ ਲਾਗ ਉਹ ਭਰਿਆ ਵਾ ਟਰਾਲੀਆਂ ਨਾਲ, ਹੋਰ ਕੋਈ ਸ਼ੈੱਡ ਹੈ ਨਹੀਂ ਤਾਂ ਕਿਸੇ ਦੇ, ਉਹ ਮੀਂਹ ਵਿੱਚ ਭਿੱਜੀ ਕਹਿੰਦਾ।
ਹਾਂ ਹਾਂ ਹੂੰ ਹੂੰ ਹੂੰ
ਕਹਿੰਦਾ ਹੁਣ ਆਪਾਂ ਨੇ ਵੀ ਚੱਲ ਜਿਕਣਾ ਹੁਣ ਵਿਹਲਾ ਹੁੰਦਾ ਵੀ ਕੋਈ ਚੱਲ ਉਹ ਨਹੀਂ ਹੁੰਦਾ ਫੇਰ ਆਪਣਾ ਮੂਹਰੇ ਸੇ ਇੱਕ ਅੰਦਰ ਬੈਗ ਪਾਤਾ, ਇੱਕ ਮੂਹਰੇ ਪਾਤਾ, ਵੀ ਆਪਣਾ ਜਿਕਣਾ ਮਰਜ਼ੀ ਅਗਲਾ ਟਰਾਲਾ ਅੰਦਰ ਵਾੜ ਜਾਵੇ।
ਮੂਹਰੇ ਵਾਲੀ ਸਾਈਡ ਪਾ। ਹੂੰ ਨਾ ਨਾ ਠੀਕ ਹੈ। ਦੇਖ ਲਾ ਪੂਰੀ ਬੜੇ ਪਿੰਡ ਦੇ ਕਿੱਥੇ ਦੇ ਕਿੱਥੇ ਘੁੰਮੇ ਹੈ
ਹਾਂ,
ਪੂਰੀ। ਬਾਕੀ ਭਾਈ ਦੀ ਗੱਡੀ ਦਾ ਵੀ ਕੰਮ ਕਰਾਤਾ।
ਗੱਡੀ ਦਾ ਕਰਾਤਾ ਸੀ।
ਹਾਂ, ਜਿਹੜੇ ਉਹ ਥੱਲੇ ਲੱਗਦੀ ਸੀ
ਹਾਂ, ਥੱਲੇ ਵੱਜਦੀ ਤੇ ਗੱਲ ਡੋਲੇ ਨਾਲ।
ਉਹਦੇ ਉਹ ਪਵਾਤੇ ਸਪੇਸਰ, ਉਹਦੇ ਕਾਲੇ ਕਾਲੇ ਜਿਹੇ ਪਏ ਆ।
ਅੱਛਾ। ਹਾਂ,
ਮੈਨੂੰ ਉਹ ਕਹਿੰਦਾ ਬਾਈ ਵਧੀਆ ਪਵਾਤੀ ਨਹੀਂ, ਚਾਸੀ ਖਰਾਬ ਹੋ ਜਾਂਦੀ ਹੇਠ ਤੇ।
ਉਹ ਤਾਂ ਹੋ ਹੀ ਜਾਣੀ ਸੀ ਉਹਦੀ ਫਿਰ।
ਉਹ ਕਿੰਨੀ ਵਾਰ ਲੱਗੀ, ਕਿੰਨੀਆਂ ਬਾਜਾਂ ਆਈਆਂ।
ਡਗ ਡਗ ਬਹੁਤ ਵੱਜਦੀ ਸੀ।
ਹੂੰ, ਤਾਪੇ ਤੋੜ ਤੇ ਹੁਣ ਲੇਬਰ ਵਾਲੇ ਕਿਆ ਭਾਲਦੇ ਆ।
ਇਹ ਸ਼ਾਮ ਦਾ ਦਾਰੂ ਪਾਣੀ ਵਾਲੇ ਆ।
शाम को सरदार जी बिना हमारा खंभा का काम चलेगा नहीं।
ਪੀਏ ਪੀਣਾ ਨਾ ਸ਼ਾਮ ਆ ਦੇ ਲੈ, ਮੰਨ ਗਿਆ।
ਆਹ ਬਾਈ ਕਿਹਾ ਦਿਲ ਦੀ ਗੱਲ ਦੱਸਤੀ ਹੈ। ਬਾਕੀ ਬਾਈ ਆ ਛੱਬੀ ਲਾਈ ਜਿਹੜੀ ਪੂਰੀ ਨੇ, ਇਹ ਸਹੀ ਚੱਲ ਵੀ ਪੂਰੀ। ਬਾਈ ਬੋਤਲੇ ਲੈ ਕੇ ਦੇ ਦੇ ਇਹਨਾਂ ਨੂੰ ਇੱਕ ਹੁਣ, ਠੀਕ ਨੀ? ਪੂਰੀ ਲੈ ਬਾਈ ਸਪਰੇਅ ਨਵੀਂ, ਤੇ ਮੈਂ ਹੋਰ ਲਿਆ ਤਾਂ ਇਹ ਨਵਾਂ ਮਾਡਲ ਲਿਆ ਹੈ ਸੀਸੀ ਵੀਡੀਓ, ਕਹਿੰਦਾ ਅਸਰ ਵੱਧ ਕਰੂਗੀ ਉਹਦੇ ਗਿੱਲ ਤੇ।
ਸੀਸੀ ਉਹਦੇ ਚਮਕੌਰ ਤੋਂ ਲਿਆਂਦੇ ਜਿੱਥੇ ਤੇ ਆਪਾਂ ਅੱਗੇ ਲਿਆਉਂਦੇ ਆ।
ਮੈਂ ਵੀ ਫੇਰ ਇਹ ਨਾਲ ਦੀ ਲੈ ਕੇ ਆਉਂਗਾ ਯਾਰ।
और एक ये जो गांव में जो इधर आते हैं मोड़ पर एक घर है रोड पर, जो इधर इसे तो पैदल
ਹਾਂਜੀ। ਹਾਂ,
ਪੂਰੀ ਕੱਖ ਹੋ ਕਾਹਦੇ ਪੇ ਗਿਆ?
ਉਹ ਡੋਲਾ ਪਰ ਮਾੜਾ ਮਾੜਾ ਉਹਨੇ ਸਾਂਭਣਾ, ਫਿਰ ਔਖਾ ਹੋ ਜਾਂਦਾ ਫਿਰ, ਫੇਰ ਨਹੀਂ ਪੱਟ ਹੁੰਦਾ ਬਾਈ, ਫਿਰ ਔਖਾ ਹੋ ਜਾਂਦਾ।
ਹਾਂ, ਹੁਣੇ ਸਾਂਭ ਲੈਣਾ, ਛੋਟਾ ਪੱਟ ਨਹੀਂ ਹੁੰਦਾ। ਹੂੰ
ਫਿਰ ਆਇਆ ਵੀ ਹੁਣ ਦੋ ਕਿੱਲੇ ਰਹਿ ਗਏ
ਉਹ ਪੂਰੀ ਇੱਕ ਦਿਨ ਹੋਰ ਦੱਸਾਂ, ਮੈਨੂੰ ਬੰਦੇ ਕਹੀ ਜਾਂਦੇ ਕਹਿੰਦੇ ਕਿਹੜੇ ਤਵੇ ਬੁੱਕ ਕਰਾ ਕੇ ਆਏ,
ਹੈਂ। ਤਵੀਆਂ ਬਾਈ ਦੋ ਹਜ਼ਾਰ ਆ ਜਾਂਦੀਆਂ।
ਕਹਿੰਦਾ ਕਿਹੜੇ ਤਵੇ ਬੁੱਕ ਕਰਾ ਕੇ ਉੱਥੇ ਇਹਦੇ ਸਟੇਟਸ ਦੇਖ ਕੇ।
ਅੱਛਾ,
ਮੈਂ ਕਿਹਾ ਭਾਈ ਇਸ ਤਾਂ ਕੁਦਰਤੀ ਘੁੰਮੇ, ਤਵੀਆਂ ਤੁਵੀਆਂ ਕੋਈ ਨਹੀਂ ਬੁੱਕ,
ਅਸੀਂ ਬਈ ਇੰਨੇ ਜੋਗੇ ਕਿੱਥੇ ਯਾਰ ਤਵੀਆਂ ਕਿ ਨਹੀਂ, ਆਪਾਂ ਐਵੇਂ ਤੁਹਾਨੂੰ ਝੂਠ ਮਾਰੀਏ।
ਤੂੰ ਤਾਂ ਗੇੜਾ ਮਾਰ ਗਏ। ਨਹੀਂ ਓਦਾਂ ਭੁਲੇਖਾ ਤਾਂ ਪੈਂਦਾ ਵੀ ਬੰਦਾ ਉੱਥੇ ਗਿਆ ਏ।
ਹਾਂ, ਭੁਲੇਖਾ ਪੈਂਦਾ ਬਈ ਅਗਲੇ ਨੂੰ ਵੀ ਵੀ ਗਏ ਆ ਜਿਹੜੇ ਤਵੀਆਂ ਕਰਦੇ।
ਹਾਂ
ਬਾਈ ਸਾਨੂੰ ਤਾਂ ਇੱਕ ਚਾਹਣਾ ਸੀ ਉਹਦੇ ਬਾਪੂ ਨਾਲ ਮਿਲਣੇ ਦੀ, ਅਸੀਂ ਉਹਨੂੰ ਮਿਲਣਾ ਤਾਂ ਜ਼ਰੂਰੀ।
ਮਿਲੇ। ਹੂੰ ਬਾਕੀ ਭਾਈ ਠੀਕ ਰਿਹਾ ਜਿੱਦਾਂ ਸਿਸਟਮ ਰਿਹਾ, ਤਵੀਆਂ ਵੀ ਵਧੀਆ ਲੱਗੇ ਉਹਨਾਂ ਦੇ ਪ੍ਰੋਜੈਕਟ, ਅਸੀਂ ਜੋ ਦੇਖ ਕੇ ਆਏ ਆ।
ਇੱਕ ਐਂ ਹੁੰਦਾ ਵੀ ਮਨ 'ਚ ਤਮੰਨਾ ਹੁੰਦੀ ਮਿਲਣੇ ਦੀ।
ਹੂੰ ਪੂਰੀ ਦਾ ਜਰੇ ਫੋਟੋਆਂ ਮੰਗਾਈਆਂ ਰਾਤ ਨੂੰ, ਕਹਿੰਦਾ ਨਿਆਣੇ ਕਹਿੰਦੇ ਦਿਖਾ ਹੋਣੇ ਆ।
ਅੱਛਾ,
ਖੁਸ਼ ਹੋ ਗਏ।
ਖੁਸ਼ ਹੋ ਗਏ ਨੇ ਹਨਾ।
ਹੂੰ ਹਾਂ, ਆ ਕੱਪ ਨਾਲ ਮਿਲਿਆ ਮਿੰਟੀ ਵਾਲਾ।
ਇਹ ਨਹੀਂ ਨਹੀਂ, ਇਹ ਤਾਂ ਪਹਿਲਾਂ ਦਾ ਕਈ ਸਾਲ ਦਾ।
ਹਾਂ, ਇਹਦਾ ਬਹੁਤ ਬੜਾ ਰੱਖਿਆ ਵਾ ਤਾਂ ਪ੍ਰੋਜੈਕਟ, ਮੈਂ ਕਹਿੰਦਾ ਢਾਈ ਸੌ ਐਮ ਐਲ ਪਾ ਦਿੰਦਾ ਹੁਣ ਇੱਕ ਵਾਰ ਚ ਇਹ।
ਡੇਢ ਸੌ ਐਮ ਐਲ ਪੈਂਦੀ ਇਹਦੇ ਮੈਂ, ਡੇਢ ਸੌ ਐਮ ਐਲ।
ਹਾਂ, ਉਹ ਉਹ ਵੀ ਤਾਂ ਇਹੋ ਜਿਹੀ ਹੋਤੀ ਯਾਰ, ਉਹ ਝੱਗ ਬਣ ਜਾਣੀ ਪੂਰੀ।
ਦੇਖ ਲੈ ਫਿਰ ਉਹੀ ਚੀਜ਼ ਆ, ਮੈਂ ਪਾਈ ਭਰ ਕੇ ਆ।
ਹਾਂ, ਮੇਰੇ ਵੀ ਉਦੋਂ ਝੱਗ ਬਣ ਗਈ ਸੀ।
ਮੈਂ ਤੈਨੂੰ ਦੱਸਿਆ ਨੀ ਵੀ ਪਾਉਣੀ ਆ ਨਾ ਦਵਾਈ ਤਾਂ ਆਪਣਾ ਪੰਪ ਸਿਰੇ ਵਜਾ ਕੇ ਉਹ ਕਰੀ, ਨਹੀਂ ਝੱਗ ਬਣ ਜਾਂਦੀ ਹੈ।
ਹਾਂ, ਨਹੀਂ ਝੱਗ ਬਣ ਜਾਂਦੀ ਹੈ, ਝੱਗ ਖਰਾਬ ਕਰਦੀ ਹੈ
ਮੈਂ ਤੈਨੂੰ ਦੱਸਿਆ ਹੀ ਤਾਂ ਆ ਦੇ ਹੁਣ ਨਹੀਂ ਬਣਦੀ।
ਉਹ ਪੂਰੀ। ਹਲੇ ਵੀ ਖੱਤੀ ਚ ਡੈਰੀ ਪਿੱਛੇ ਪਾਣੀ ਹੈ, ਮੈਂ ਕਹਿੰਦਾ ਦੋ ਦਿਨ ਰੁੱਕ ਕੇ ਪਾ ਦੂਗਾ, ਡੱਕੇ ਮਾਰਦੇ ਆ। ਨਹੀਂ ਉਹਨੇ ਦੱਬ ਲੈਣੇ ਇੱਕੇ ਲੱਤ ਤੇ ਨਹੀਂ ਸੂਏ ਵਾਰ ਯੂਰੀਆ ਪਾ ਦੀ ਹੁਣ ਤੇ ਨਹੀਂ ਹੁਣ ਤਾਂ ਕਈ ਦਿਨ ਹੋ ਗਏ।
ਜ਼ਰੂਰੀ ਆਹੋ, ਚਲੋ ਇਕਣਾ ਪਾ ਦੇ। ਹਾਂ, ਸੂਏ ਭਰ ਪਾ ਦੇ। ਮੈਂ ਤਾਂ ਅੱਜ ਪਾਤਾ।
ਯੂਰੀਆ ਆ ਠੀਕ ਰਿਹਾ ਫਿਰ ਤੇਰਾ ਭਾਈ ਡੱਕਾ ਵੀ ਆਇਆ, ਗਰਦਨ ਜੀ ਸਿੱਧੀ ਕਰ ਲਈ ਨਾ, ਗਰਦਨ ਸਿੱਧੀ ਹੋ ਗਈ ਫਿਰ ਪਾ ਦੋ।
ਲੈ ਦੇਖ ਤਾਂ ਬਣੀ ਜੱਗਾ।
ਹੈਂ ਚੈੱਕ ਦੇਖਦਾ ਆਪਾਂ ਨੂੰ ਹੋ ਕੇ ਬਣਦੀ ਐ, ਪਤਾ ਪੰਪ ਪੂਰਾ ਭਰ ਲਿਆ, ਜੇ ਅੱਧਾ ਉਹਦਾ ਫੇਰ ਬਣ ਗਈ ਤੀ।
ਆਹ ਪੰਪ ਦੇ ਲੈ ਕਿੱਥੇ ਆ ਗਿਆ। ਮੈਂ ਪਾਉਂਦਾ ਨਹੀਂ, ਮੈਂ ਕਈਆਂ ਨੂੰ ਦੱਸਦਾ ਜਿਹੜੇ ਇਹ ਦਵਾਈ ਲਿਆਉਂਦਾ ਨਾ, ਬਹੁਤ ਨੂੰ ਦੱਸਿਆ ਮੈਂ ਬਈ ਇਹਨੂੰ ਪਾਣੀ ਨਾ ਭਰਿਓ
ਹਾਂ ਉਹ ਮੈਂ ਪਹਿਲੀ ਵਾਰ ਕਰੀ ਤੀ, ਮੈਂ ਪਹਿਲੀ ਵਾਰ ਕਰੀ ਤੀ, ਮੈਨੂੰ ਪਤਾ ਨਹੀਂ ਤਾਂ ਹੈਗਾ।
ਯਾਰ। ਇਹ ਦੇਖ, ਮੈਂ ਜੱਗਾ ਕਹਿੰਦਾ ਮੰਡੇ 'ਚ ਸਪਰੇਅ ਕਰਨੀ ਆ, ਅਸੀਂ ਚੱਲ ਚਲੇ ਗਏ।
ਹੂੰ ਹਾਂ
ਹੁਣ ਮੈਨੂੰ ਤਾਂ ਪਤਾ ਨਹੀਂ ਤਾਂ ਮੈਂ ਦੂਈ ਰਾਉਂਡ ਅਪ ਵਰਤਦਾ ਤਾ।
ਹਾਂ
ਉਹਨੇ ਕਿਆ ਕਰਿਆ, ਮੈਂ ਉਹ ਆਪਣਾ ਭਰਿਆ ਪੰਪ, ਚੱਲ ਕਰ ਲਾਂਗੇ, ਉਹਦੇ ਪਹਿਲਾਂ ਮੇਰਾ ਪੰਪ ਮੁੱਕ ਗਿਆ ਜਿਹੜਾ ਬੰਨ ਤੇ ਲਾਗਤਾ।
ਤਾਂ
ਠੀਕ ਆ, ਮੈਂ ਆਇਆ ਆ ਇੱਕ ਪੀਪੀ ਪਾਈ, ਨਾਪਾ ਭਰਿਆ, ਉਹਦੇ ਵਿੱਚ ਪਾ ਲਿਆ, ਉਹਦੇ ਬਾਅਦ ਪਾਣੀ ਪੈ ਗਿਆ, ਉਹ ਸਾਲਾ ਸਪਰੇਅ ਸਾਰੀ ਇੰਨੇ ਝੱਗ ਨਾਲ ਭਰ ਗਿਆ।
ਝਿੱਗੇ ਝਿੱਗ
ਉਹ ਕਹਿੰਦਾ ਇਹ ਤਾਂ ਪੰਗਾ ਕਰ ਲਿਆ ਵੀ ਇਹ ਹੁਣ ਸਾਰਾ ਸਰਫ ਜੀ ਹੋ ਗਈ। ਫਿਰ ਹੌਲੀ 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 ਹਿਲਾ ਹਿਲਾ ਕੇ ਹੱਥ ਨਾਲ ਹੱਥ ਨਾਲ ਹਿਲਾ ਕੇ ਹੌਲੀ ਹੌਲੀ ਕਰਿਆ ਸੈੱਟ।
ਭਰ ਲਿਆ, ਝੱਗ ਬਣ ਜਾਂਦੀ ਹੈ।
ਆਹ ਦੇਖ ਲੈ ਕਿੰਨੇ ਸਾਲ ਦੀ ਪੁਰਾਣੀ ਨਿਊਜ਼ਲ, ਤੈਨੂੰ ਲੱਗਦਾ ਵੀ ਇਹ ਮੂਹਰੇ ਨਿਊਜ਼ਲ ਹੋਊਗੀ?
ਹਾਂ ਨਹੀਂ ਸਾਂਭੀ ਵੀ ਇਹ ਇਹ ਪੁਰਾਣੇ ਮਾਡਲ ਹੈ।
ਦੇਖ ਲੈ ਲੈ ਇਹ ਬਾਪੂ ਦੇ ਟਾਈਮ ਦੀ ਹੈ,
ਹੂੰ ਸਹੀ ਗੱਲ ਹੈ।
ਪਿੱਤਲ ਦੀ ਨਿਊਜ਼ਲ। ਇੱਕ ਦੂਈ ਹੁੰਦੀ ਲੰਬੀ, ਉਹ ਵੀ ਸ਼ਾਇਦ ਪਈ ਹੋਵੇ
ਪੂਰੀ ਤੇਰਾ ਕੰਮ ਬਾਈ ਐਤਕੀ ਬਹੁਤ ਲੰਬਾ ਚੱਲਿਆ ਜੀਰੀ ਵਾਲਾ।
ਲੰਬਾ। ਹਾਂ ਮੇਰੇ ਯਾਰ ਬਈਏ ਵਿਚਾਰੇ ਚਾਰ ਜਾਣੇ ਆ, ਹੌਲੀ ਹੌਲੀ ਲਾਉਂਦੇ,
ਹਾਂ ਕਿ ਨਹੀਂ, ਪਰ ਆਏ ਆ ਵੀ ਲਾਉਂਦੇ ਜਿਹੜੇ ਰਸੀਦ ਉਹ ਰੀਜਨਲ ਲਾਉਂਦੇ ਆ ਕਿ ਨਹੀਂ?
ਰੀਝ ਨਾਲ ਲਾਉਂਦੇ ਆ। ਉਹ ਮੈਂ ਇੱਕ ਚਮਕੌਰ ਦੇਖਿਆ, ਹੁਣ ਜਿਹਦੇ ਆਹ ਲੈ ਕੇ ਆਇਆ ਮੀਟਰ ਲੈ ਕੇ ਆਇਆ ਜਨਰੇਟਰ ਦੇ, ਉਹਨੇ ਹੁਣ ਜਾ ਕੇ ਭਈਆਂ ਪੰਚਾਇਤ ਕਰਨੀ ਆ।
ਹੂੰ ਹਾਂ ਹੂੰ
ਕਹਿੰਦਾ ਵੀ ਗੱਬੇ ਵੜ ਕੇ ਦੇਖੋ, ਦੋ ਗਿੱਠ ਪੈਂਦੇ ਕਹਿੰਦਾ ਗੱਬੇ।
ਸਿੱਧਾ।
ਹਾਂ ਦੋ ਗਿੱਠ, ਕਹਿੰਦਾ ਪੈਸੇ ਮੰਗਦੇ ਪੂਰੇ।
ਹੂੰ ਨਾ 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 ਬਾਈ,
ਲੈ ਉਹਨੇ ਕਰਤਾ ਜਿਹਦੀ ਮੋਟਰ ਬੈਠੇ, ਕਹਿੰਦਾ ਮੈਂ ਆ ਗਿਆ, ਕਹਿੰਦਾ ਉਹਨਾਂ ਨੂੰ ਬਈਆਂ ਨੂੰ ਤਿਆਰ ਰੱਖੀ ਵੀ ਸਾਰੇ ਹੁਣ ਲਿਜਾ ਕੇ ਜੀਰੀ ਦੇ ਵਿੱਚ ਵਾੜਨੇ।
ਸਾਈਡਾਂ 'ਤੇ ਬਾਈ ਕੁਛ ਦਿਖਦਾ, ਵਿੱਚ ਕੁਛ ਆ, ਵਿੱਚ ਘੁੰਮ ਕੇ ਦੇਖੋ, ਵਿੱਚ ਯੂਰੀਆ ਜਾਂ ਡਾਇਆ ਪਾਏ ਤੇ ਪਤਾ ਲੱਗਦਾ।
ਹਾਂ ਮੇਰੇ ਸਾਰੇ ਮਿਲਿਆ, ਗਿੱਠ ਤੇ ਕੋਈ ਵੱਧ ਨਹੀਂ।
ਪੂਰੀ ਇੱਕ ਹੈ, ਜਿਹੜੇ ਆਪਾਂ ਕਿਸੇ ਤੇ ਯੂਰੀਆ ਡਾਇਆ ਪਾ ਰਹਿੰਦਾ ਉਹ ਨਹੀਂ ਦੱਸਦਾ, ਜਦ ਆਪਾਂ ਆਪ ਪਾਉਂਦੇ ਵਿੱਚ ਘੁੰਮ ਕੇ ਪਤਾ ਲੱਗਦਾ।
ਠੀਕ ਆ, ਹੁਣ ਮੈਨੂੰ ਆਇਆ ਵੀ ਨਾ ਪੈਰ ਰੱਖਣ ਦੀ ਜਗ੍ਹਾ ਵੀ ਨਹੀਂ ਵਿੱਚ।
ਹੂੰ ਇਹ ਬੰਦੇ ਨੇ ਠੀਕ ਲਾਈ ਹੈ।
ਇਹ ਗੱਲ ਆ, ਪੈਰ ਰੱਖਣੇ ਦੀ ਜਗ੍ਹਾ
ਤੋਦਾ ਦੱਸ ਵੀ ਚਮਕੌਰ ਕਰਨੀ ਨੂੰ ਪਾਣੀ ਪੂਰਾ ਧਾਨਾਂ 'ਚ
ਲੈ ਕਿਸੇ ਵੀ ਭੋਜੇ ਮਾਤਰਾ ਖਾਲੀ ਪਿਆ।
ਕੌੜ ਲੱਗ ਗਈ।
ਆ ਜਿਹੜਾ ਆਪਣਾ ਜੇ ਇੱਥੇ ਤੇ ਚਲੇ ਗਏ ਆ ਗੇਟ ਬਾਹਰ ਮੁੜ ਗਏ ਹਰਿਆਣਾ ਗੇਟ ਮੁੜ ਕੇ ਖਾਲੀ ਪਿਆ, ਔੜ ਸੁੱਕੇ ਪਏ ਆ।
ਹਾਂ ਹਾਂ ਔੜ ਲੱਗ ਗਈ ਬਾਈ।
ਆਪਣੇ ਵੀ ਤਾਂ ਔੜ ਲੱਗ ਗਏ, ਸਾਰੇ ਖਾਲੀ ਹੋਏ।
ਲਾਈਟ ਪੂਰੀ ਆਉਂਦੀ ਅੱਠ ਘੰਟੇ, ਹੁਣ ਮੀਂਹ ਚਾਹੀਦਾ ਇੱਕ, ਮੀਂਹ ਪੈਂਦਾ ਨਹੀਂ ਹੈਗਾ, ਮੀਂਹ ਨੇ ਪਾਣੀ ਪੂਰਾ ਕਰਨਾ।
ਮੀਂਹ ਚ ਪੱਛੋਂ ਪੱਛੋਂ ਚੱਲ ਪਈ ਨਾ, ਪੱਛੋਂ ਕਰਕੇ ਕੁਛ ਨਹੀਂ ਹੁੰਦਾ।
ਹੂੰ ਪਰ ਗਰਮੀ ਦੇ ਲੈ, ਹੁਣ ਕਿਹੜਾ ਟਾਈਮ ਹੋ ਗਿਆ, ਫੁੱਲ ਹੈ।
ਹਾਂ
ਚੱਕ ਲਾ ਪੰਪ, ਹਨੇਰਾ ਹੁੰਦਾ। ਇੱਕ ਪੰਪ ਲਾਉਣਾ ਕਿ ਦੋ?
ਦੇਖਦੇ ਆ ਕਿੰਨੇ ਲੱਗਦੇ ਹੁਣ।
ਨਹੀਂ ਇਹ ਪੰਪ ਕਿਆ ਮਤਲਬ ਤੁਹਾਨੂੰ ਪਤਾ ਨਹੀਂ ਕਰਦਾ।
ਨਾ ਮੈਂ ਵੜ ਕੇ ਧਾਨਾਂ ਦੇ ਵਿੱਚ ਕਰਦਾ।
ਹਾਂ ਅੱਛਾ, ਜੇ ਵੱਟ ਪਾ ਕਰੂਗੇ ਫੇਰ ਤਾਂ ਬਜੂ।
ਹਾਂ ਫੇਰ ਕਰਦਾ ਇਹ
ਹੂੰ ਫਿਰ ਦਿਲ ਕਿਤੇ ਵੀ ਹੈ। ਪ੍ਰੈਸ਼ ਪ੍ਰੈਸ਼ਰ ਕਿੰਨਾ ਕਰ
ਵੜਦਾ ਹੀ ਧਾਨਾਂ ਦੇ ਵਿੱਚ। ਪ੍ਰੈਸ਼ਰ ਤਾਂ ਹੁਣ ਉਹਦੇ ਨਾਲ ਆ ਨਾ,
ਗੋਲ ਮਾਰਦਾ ਆ? ਨਾ ਨਾ ਘੱਟੇ ਆ ਫੇਰ ਤਾਂ ਠੀਕ ਆ, ਠੀਕ ਆ।
ਲੈ ਪ੍ਰੈਸ਼ਰ ਤਾਂ ਬਹੁਤ ਆ ਇਹਦਾ।
ਚੱਕ ਦੋ ਗਰੀਬ, ਚੱਕ ਦੋ ਗਰੀਬੀਆਂ।
ਹਾਂ ਹਾਲੇ ਧਾਨਾਂ ਦੇ ਵਿੱਚ ਵੜ ਜਾਂਦਾ ਮੈਂ।
ਹੂੰ
ਹੁਣ ਆਇਆ ਵੀ ਆਪਣਾ ਜੀਰੀ ਬੰਨੀ ਕਰਦੀ
ਜੇ ਉੱਪਰ ਕਰੂਗਾ ਫੇਰ ਗਿਰ ਜਾਣੀ।
ਫੇਰ ਕਰ ਜਾਣੀ।
ਵੀ ਕਿੰਨੇ ਮਹੀਨੇ ਅਸਰ ਰਹਿੰਦਾ ਇਹਦਾ ਹੁਣ?
ਇਹਦਾ ਇਹਦਾ ਲੰਘ ਜਾਣੇ ਪੰਦਰਾਂ ਵੀਹ ਦਿਨ।
ਆ ਖੁਰਚਣੇ ਗਿੱਲ ਤਾਂ ਠੀਕ ਹੈ, ਨਾਲੇ ਪੱਟ ਵੀ ਨਹੀਂ ਹੋਣਾ ਛੋਟਾ ਇਹ।
ਸੋਚਣ ਨਾਲ ਠੀਕ ਹੈ, ਛੋਟਾ ਇੱਕ ਆਏ ਆ ਵੀ ਟਾਈਮ ਨਹੀਂ ਹੁੰਦਾ ਇੰਨੇ।
ਹੂੰ ਹੂੰ
ਆ ਜਾ ਮਹੀਨਾ ਲੰਘ ਗਿਆ, ਬਰਸਾਤ ਆ ਗਈ, ਫੇਰ ਬੰਦੇ ਪਾ ਟਾਈਮ ਹੁੰਦਾ, ਫੇਰ ਬੰਦਾ ਹੌਲੀ ਹੌਲੀ ਨਾ ਲੰਗਿਆ ਲੱਗਿਆ ਰਹਿੰਦਾ।
ਹੂੰ ਮੱਕੀ ਚੱਲ ਵੀ ਹੁਣ ਕਿ ਸੁੰਡੀ ਹੈਗੀ ਹਲੇ? ਹਾਂ, ਕਾਹਦੇ ਇੰਨੀ ਤੇਜ਼ ਦਵਾਈ ਤੀ?
ਲੈ ਸੁੰਡੀ ਤਾਂ ਨੇੜੇ ਵੀ ਨਹੀਂ ਖੜੀ, ਤਿੰਨ ਚਾਰ ਕੁ ਦਿਨ ਸੁੰਡੀ ਉਹਦੇ ਬਾਅਦ ਵੀ ਰਹੀ ਸਪਰੇਅ ਤੇ।
ਅੱਛਾ, ਆ ਦੇਖੋ ਬਾਈ, ਹੁਣ ਮੱਕੀ ਮਾੜੀ ਦਿਖਣ ਲੱਗੀ, ਰੂਹ ਜੀ ਲੱਗਣ ਲੱਗੀ ਹੈ, ਹੁਣ ਮੱਕੀ ਲੱਗਦੀ ਹੈ।
ਹਾਂ, ਇਹ ਨਹੀਂ ਵੀ ਮਰ ਗਈ।
ਪਹਿਲਾਂ ਤਾਂ ਡਾਊਨ ਜੀ ਹੋ ਗਈ ਸੀ ਨਾ।
ਪਹਿਲਾਂ ਸੁੰਡੀ ਨੇ ਫੜ ਲਈ ਇਹ, ਇਹਨੂੰ ਖੜਾ ਚੜਾਉਣਾ ਔਖਾ ਹੋ ਗਿਆ ਸੁੰਡੀ ਤੇ।
ਹੂੰ ਪੂਰੀ ਵਿੱਚ ਤੁਰਨ ਨੂੰ ਡੱਕੇ ਨਹੀਂ ਮਾਰਦੇ, ਜੜ ਨਹੀਂ ਹਿਲਦੀ।
ਨਾ ਨਾ
ਹਾਂ, ਹੌਲੀ ਹੌਲੀ ਠੀਕ ਹੈ
ਆਇਆ ਵੀ ਇਹ ਥੋੜੀ ਜਿਹੀ ਕਰਨੀ ਰੀਝ ਨਾ ਪੈਂਦੀ,
ਪੂਰੀ। ਅਸੀਂ ਵੀ ਹੁਣ ਲੱਗਿਆ ਦਾ, ਮੈਂ ਵੀ ਯੂਰੀਆ ਥੈਲਾ ਚੱਕ ਲਿਆ, ਮੈਂ ਪਾ ਦੇਵਾਂ। ਮੈਂ ਸੋਚਿਆ ਫਿਰ ਸਵੇਰੇ ਸਾਜਰੇ ਹੂੰ ਤੇ ਮੈਂ ਸਾਜਰੇ ਫਿਰ ਸਰ ਵੀ ਹੈ ਨਹੀਂ ਤਾਂ ਮੈਂ ਕਿਹਾ ਉਹਨੂੰ ਪੁੱਛ ਕੇ ਪਾ ਦੂਗਾ ਵੀ ਕਿਆ ਪਾਉਣਾ।
ਇਹ ਮੌਕਾ ਹੁੰਦਾ, ਇਹ ਮੌਕਾ ਜਿਹੜਾ ਗਿੱਜ ਗਿਆ ਤੈਂ ਉਹ ਕੇ ਮਾਸਟਰ ਆ ਵੀ ਪੁੱਛ ਕੇ ਪਾਉਣਾ, ਤੂੰ ਪਾਉਣੇ ਦਾ ਕਰ, ਆਪਣਾ ਟਾਈਮ ਦੇਖ ਵੀ ਤੇਰੇ ਪਾਸ ਸਮਾਂ ਹੈਗਾ।
ਹੂੰ ਹੂੰ ਨਹੀਂ ਸਵੇਰੇ ਪਾ ਦੂਗੇ ਫਿਰ ਮੈਂ।
ਮੈਂ ਤੈਨੂੰ ਗੱਲ ਦੱਸਦਾ ਡਾਏ ਦੀ, ਮੈਂ ਉਦੋਂ ਸ਼ਾਮ ਨੂੰ ਆ ਗਿਆ, ਮੈਂ ਸੋਚਿਆ ਵੀ ਹੁਣ ਉਰੇ ਬੈਠ ਕੇ ਕੀ ਕਰਨਾ ਮੋਟਰ 'ਤੇ, ਵੀ ਕੱਖ ਲੱਦ ਤੇ।
ਹੂੰ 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 ਹੂੰ
ਉਹਦੇ ਬਾਅਦ ਮੈਂ ਚੱਕਿਆ ਝੋਲੀ ਡਾਏ ਲੱਗੇ ਨਾਲ ਦੀ ਨਾਲ ਪਾਉਣ, ਬਸ ਜਦੇ ਨਿਬੇੜਤਾ।
ਹੂੰ ਬਹੁਤ ਵਧੀਆ ਰਿਹਾ।
ਜੇ ਤਾਂ ਗੁੱਝ ਗਿਆ ਉਹ ਟਾਈਮ, ਫੇ ਕੱਲ੍ਹ ਨੂੰ ਪਤਾ ਨਹੀਂ ਕਿਸੇ 'ਚ ਕਿਆ ਕੰਮ ਛੱਡਣਾ ਤੈਨੂੰ ਕਿਆ ਨਹੀਂ, ਰਹਿ ਜਾਂਦਾ ਰਹਿ ਜਾਂਦਾ ਰਹੀ ਜਾਂਦਾ।
ਹੂੰ ਰਹਿ ਜਾਂਦਾ ਹੈ। ਹੂੰ ਚੱਲ ਲਓ ਜੀ ਬਾਈ, ਸੂਏ ਪਰ ਵਾਲੇ ਖੇਤਾਂ ਦੇ ਵਿੱਚ ਆਏ ਆ।
ਇਹਦਾ ਮੌਕਾ ਸਾਂਭ ਲਵੇ।
ਉਰੇ ਵੀ ਬਾਈ ਹੁਣ ਦੋ ਤਿੰਨ ਦਿਨ ਬਾਅਦ ਗੇੜਾ ਵੱਜਿਆ ਏ, ਤੇ ਸੋਚ ਰਹੇ ਉਰੇ ਵੀ ਬਾਈ ਕੱਲ੍ਹ ਨੂੰ ਦੂਜੀ ਖੁਰਾਕ ਦੇ ਦਈਏ ਧਾਨਾਂ ਨੂੰ। ਪਹਿਲਾਂ ਆਪਾਂ ਨੇ ਡਾਇਆ ਸੁਪਰ ਯੂਰੀਆ ਪਾਤਾ ਤਾ, ਤੇ ਹੁਣ ਦੂਜਾ ਯੂਰੀਆ ਲਾ ਦਈਏ ਇਹਨੂੰ ਬਾਈ, ਕਾਫੀ ਦਿਨ ਹੋ ਗਏ। ਪਰ ਡੱਕੇ ਬਹੁਤ ਮਰੇ ਬਾਈ ਉਰੇ, ਪਤਾ ਨਹੀਂ ਕਿਆ ਚੱਕਰ ਹੈ, ਪਤਾ ਨਹੀਂ ਜਾਂ ਲਾਇਆ ਜਾਂ ਕੱਦੂ ਦਾ ਪਾਣੀ ਬਹੁਤ ਗਰਮ ਤਾਂ ਉਹਦੇ ਕਰਕੇ ਡੱਕੇ ਮਰੇ ਆ। ਤੁਹਾਨੂੰ ਦਿਖਾ ਵੀ ਦਿੰਦਾ ਵਿੱਚ ਨੂੰ ਬਾਈ, ਆਹ ਦੇਖੋ ਸਾਹਮਣੇ, ਇੱਥੇ ਵੀ ਡੱਕਾ ਮਰਿਆ ਪਿਆ, ਆਹ ਲਾਈਨ 'ਚ ਵੀ ਮਰਿਆ ਪਿਆ ਦੇਖੋ ਉਰੇ, ਤੇ ਆਹ ਵੀ ਦੇਖੋ ਉਰੇ ਵੀ ਡੱਕਾ ਮਰ ਗਿਆ, ਆਹ ਇੱਥੇ ਵੀ ਮਰ ਗਿਆ, ਇੱਥੇ ਵੀ ਮਰ ਗਿਆ, ਐਂ ਵੀ ਮਰ ਗਿਆ, ਉਹ ਵੀ ਹੋ ਗਿਆ। ਇੱਕਣਾ ਤੌੜ ਜੇ ਬਹੁਤ ਪੈ ਗਏ, ਜਿਕਣਾ ਵੀ ਤਾਂ ਗਰਮੀ 'ਚ ਲੱਗ ਗਿਆ ਹੁੰਦਾ। ਦੇਖੋ ਆਹ ਸਾਹਮਣੇ ਨੂੰ ਸਿਰੇ ਤੱਕ ਇਹ ਲਾਗ ਲਾਗ ਬਾਈ ਬਹੁਤ ਡੱਕੇ ਮਰ ਗਏ। ਇਹ ਪਤਾ ਨਹੀਂ ਗਰਮੀ ਦਾ ਚੱਕਰ ਹੈ, ਪਤਾ ਨਹੀਂ ਬਾਈ ਜਾਂ ਲਾਇਆ ਏ ਲਾਉਣ ਲੱਗੇ ਕੋਈ ਚੱਕਰ ਪੈ ਗਿਆ। ਦੇਖੋ ਜਿਕਣਾ ਹੋ ਗਿਆ ਇੱਕ। ਬਾਕੀ ਜੀਰੀ ਬਾਈ ਆਪਣੀ ਨੇ ਕਰ ਲਏ ਦੋ ਦੋ ਡੱਕੇ ਤਿੰਨ ਤਿੰਨ, ਚੱਲੀ ਵਧੀਆ ਇਹ ਤਕਰੀਬਨ ਜਿਹੜਾ ਡੱਕਾ ਵਿੱਚ ਹੈਗਾ ਏ। ਬਾਕੀ ਦੂਰ ਤੇ ਹਰਿਆਲੀ ਵੱਜਰੀ ਪੂਰੀ ਹੋਣਾ ਚ ਬਾਈ ਦੁਬਾਰੇ ਪਾਈਏ। ਬਾਕੀ ਜਿਹੜਾ ਡਾਇਆ ਪਾਇਆ ਤਾਂ ਬਾਈ ਡਾਏ ਨੇ ਤਾਂ ਹੇਠਾਂ ਆਪਣਾ ਬਣਾ ਲਿਆ ਪ੍ਰੋਜੈਕਟ ਜਾਂ ਜਾਲਾ ਜਿਹਾ ਹੁੰਦਾ ਜਿਹੜਾ, ਦੇਖੋ ਪਾਣੀ ਹੁਣ ਖੇਤ ਘੱਟੇ ਖਾਂਦਾ ਏ।
ਬਾਕੀ ਸ਼ਾਮ ਦਾ ਟਾਈਮ ਆ ਬਾਈ, ਗਰਮੀ ਤਾਂ ਪੁੱਛੋ ਨਾ ਤੁਸੀਂ ਕਿਹੜੇ ਹਿਸਾਬ ਨਾਲ, ਫੁੱਲ ਗਰਮੀ ਹੈ। ਗਰਮੀ ਨੇ ਬਸ ਕਰਾਈ ਪਈ ਆ ਬਾਈ, ਪੱਖਿਆਂ 'ਚ ਤਾਂ ਬਸ ਬੈਠ ਨਹੀਂ ਹੁੰਦਾ। ਮੰਨ ਕੇ ਚਲੋ ਜਿਹਦੇ ਏ ਸੀ ਹੈ ਉੱਥੇ ਹੀ ਮਾੜਾ ਮੋਟਾ ਆਰਾਮ ਹੈ, ਨਹੀਂ ਤਾਂ ਗਰਮੀ ਨੇ ਪੂਰੀ ਬਸ ਕਰਾਈ ਪਈ ਹੈ। ਆਹ ਸਾਈਡ ਨੂੰ ਵੀ ਦੇਖੋ ਬਾਈ, ਪਤਾ ਨਹੀਂ ਕਿਆ ਚੱਕਰ ਆ, ਡੱਕੇ ਆਹ ਸਾਈਡ ਖੇਤ ਮਾ ਬਹੁਤ ਮਰੇ ਆ। ਬਾਕੀ ਪੈਸ਼ਨ ਮੋਟਰਸਾਈਕਲ ਪਾਏ ਪਏ ਬਾਈ ਬਾਪੂ ਵਾਲੇ ਪਾ, ਦੂਆ ਮੋਟਰਸਾਈਕਲ ਬਾਪੂ ਲੈ ਕੇ ਗਿਆ ਪਿਆ। ਇਹ ਵੀ ਕਦੇ ਕਦੇ ਚਲਾਉਣ ਨੂੰ ਮਿਲ ਜਾਂਦਾ, ਇਹ ਵੀ ਬਾਈ ਮੋਟਰਸਾਈਕਲ ਵਧੀਆ ਏ। ਦੋ ਹਜ਼ਾਰ ਪੰਜ ਮਾਡਲ ਆ ਬਾਈ, ਹਲੇ ਵੀ ਐਨ ਓਕੇ ਰਿਪੋਰਟ ਚੱਲਦਾ ਏ।